ਇੱਕ ਬੜਾ ਹੀ ਮੰਦਭਾਗਾ ਵਰਤਾਰਾ ਹੈ, ਮਤਲਬ ਤਖਤ ਪਟਨਾ ਸਾਹਿਬ ਤੇ ਅਕਾਲ ਤਖਤ, ਉਹਨਾਂ ਦੋਨਾਂ ਦੇ ਤੇ ਜਿਹੜਾ ਟਕਰਾਅ ਹੋ ਰਿਹਾ ਹੈ, ਇੱਕ ਪਾਸੇ ਸੁਖਬੀਰ ਬਾਦਲ ਨੂੰ ਉਹ ਤਨਖਾਹੀਆ ਕਰਾਰ ਦਿੰਦੇ ਆ, ਦੂਜੇ ਪਾਸੇ ਜਿਹੜਾ ਅਕਾਲ ਤਖਤ ਆ ਉਹ ਉਸ ਤਖਤ ਦਾ ਫੈਸਲਾ ਰੱਦ ਕਰ ਦਿੰਦੇ ਆ। ਇਹ ਜਿਹੜਾ ਟਕਰਾਅ ਦੋਨਾਂ ਤਖਤਾਂ ਦੇ ਵਿੱਚ ਜਾਂ ਦੂਜੇ ਤਖਤ ਕਿਸੇ ਹੋਰ 'ਚ ਵੀ ਹੋ ਸਕਦਾ, ਇਹ ਕਿੱਧਰ ਨੂੰ ਜਾਏਗਾ? ਇਹ ਦਿਸ਼ਾਹੀਣਤਾ ਜਿਹੜੀ ਆ ਵਾਲੀ ਸਥਿਤੀ ਜਿਹੜੀ ਬਣ ਗਈ ਹੈ, ਤੇ ਮਤਲਬ ਦਿਸ਼ਾਹੀਣਤਾ ਕਹਿ ਲਓ, ਭੰਬਲਭੂਸਾ ਜਿਹੜਾ ਪਿਆ ਹੋਇਆ, ਇਹ ਤੁਸੀਂ ਕੀ ਸਮਝਦੇ ਕਿੱਧਰ ਨੂੰ ਜਾਏਗਾ ਸਿੱਖ ਪੰਥ?
ਇਹ ਦੇਖੋ ਜੀ, ਸਿੱਖੀ ਦੇ ਉੱਤੇ ਹਮਲਾ ਹੈ, ਸਿੱਖ ਪੰਥ ਤੇ ਹਮਲਾ ਨਹੀਂ, ਸਿੱਖੀ ਤੇ ਹਮਲਾ ਹੈ। ਅਕਾਲ ਤਖਤ ਸਿੱਖੀ ਦੀ ਨਿਸ਼ਾਨੀ ਹੈ ਤੇ ਉਹਦੇ ਉੱਤੇ ਹਮਲਾ ਹੈ।
ਹਾਂਜੀ
ਤੇ ਪਟਨਾ ਸਾਹਿਬ ਦੇ ਉੱਤੇ ਤਾਂ ਪਹਿਲਾਂ ਹੀ ਕਬਜ਼ਾ ਕੇਂਦਰ ਸਰਕਾਰ ਦਾ। ਉੱਥੇ ਤਾਂ ਜਥੇਦਾਰ ਜਿਹੜੇ ਨੇ ਕਈ ਭਗਵਾਂ ਕੱਪੜਾ, ਇੱਕ ਜਥੇਦਾਰ ਨੂੰ ਐਕਸਕਮਿਊਨੀਕੇਟ ਕਰਿਆ ਹੋਇਆ ਸੀ, ਉਹ ਇੱਥੇ ਇੱਕ ਸਟੇਜ ਤੇ ਮੇਰੇ ਨਾਲ ਉਹਦੇ ਉਹੀ ਭਗਵਾਂ ਪਾਇਆ ਹੋਇਆ ਸੀ ਚੋਗਾ। ਸੋ ਇਹ ਜਿਹੜਾ ਹੈਗਾ ਪਟਨਾ ਸਾਹਿਬ ਦੇ ਤਖਤ ਤੋਂ ਕਰਵਾਇਆ ਜਾ ਰਿਹਾ, ਉਹਦੇ ਵਿੱਚ ਕੋਈ ਹੋਰ ਬੋਲਦਾ। ਪਹਿਲਾਂ ਉਹਨਾਂ ਨੇ ਇੱਕ ਕਰਿਆ ਸੀ, ਤੁਸੀਂ ਇਹ ਸੁਖਬੀਰ ਬਾਦਲ ਦੀ ਗੱਲ ਕਹਿੰਦੇ ਹੋ, ਉਹਨਾਂ ਨੇ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਜਿਹੜੇ ਇਹ ਹੈਗੇ ਨੇ ਗਰਗੱਜ ਸਾਹਿਬ, ਇਹਨਾਂ ਨੂੰ ਕੱਢ ਦਿੱਤਾ ਸੀ ਵੀ ਪੰਜ ਪਿਆਰਿਆਂ ਨੇ ਕਰਤਾ ਜੀ ਹੁਕਮ।
ਹਾਂਜੀ
ਫੇਰ ਹੁਣ ਆਹ ਕਰਿਆ ਸੁਖਬੀਰ ਬਾਦਲ ਵਾਲਾ। ਇਹ ਦੋਨੇ ਕੰਮ ਉਹਨੂੰ ਅਧਿਕਾਰ ਨਹੀਂ ਹੈ। ਕਿਉਂ ਨਹੀਂ? ਜਿਹੜਾ ਤਖਤ ਪਟਨਾ ਸਾਹਿਬ ਦਾ ਐਕਟ ਹੈ ਉਹਦੇ ਵਿੱਚ ਲਿਖਿਆ ਵੀ ਜੇ ਕੋਈ ਵੱਡੀ ਗੱਲ ਆ ਜੇ, ਕੋਈ ਸਮੱਸਿਆ ਆ ਜੇ, ਤਾਂ ਫੈਸਲਾ ਫਾਈਨਲ ਅਕਾਲ ਤਖਤ ਸਾਹਿਬ ਨੇ ਕਰਨਾ, ਅਕਾਲ ਤਖਤ ਨੂੰ ਹਦਾਇਤਾਂ ਦਿੰਦਾ।
ਹਾਂਜੀ
ਹੁਣ ਇਹ ਜਿਹੜੀ ਰਾਜ ਕਰਦੀ ਕੇਂਦਰ 'ਚ ਜਮਾਤ ਹੈ, ਸਰਕਾਰ ਹੈ, ਉਹ ਚਾਹੁੰਦੀ ਹੈ ਵੀ ਸਿੱਖਾਂ ਦਾ ਆਪਸੀ ਟਕਰਾਅ ਕਰੋ। ਉਹਦੀ ਮਾਨਸਿਕਤਾ ਇਹੀ ਆ। ਸੋਫੀਆ ਕੁਰੈਸ਼ੀ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਨਹੀਂ, ਉਹਨੂੰ ਕੁਝ ਨਹੀਂ ਕਿਹਾ ਅੱਜ ਤੱਕ। ਸੁਪਰੀਮ ਕੋਰਟ ਨੇ ਵੀ ਉਹਨੂੰ ਕੁਝ ਨਹੀਂ ਕਿਹਾ ਜਿਸ ਤਰੀਕੇ ਨਾਲ ਕਹਿਣਾ ਚਾਹੀਦਾ ਸੀ। ਤੇ ਉਹਨੇ ਕਹਿਤਾ, ਕਹਿੰਦਾ ਉਹਨਾਂ ਦੀ ਭੈਣ ਸੀ ਆਤੰਕੀਆਂ ਦੀ, ਅਸੀਂ ਉਹਨਾਂ ਨੂੰ ਮਾਰਨ ਭੇਜਤੀ। ਦੂਜੇ ਨੇ ਕਹਿਤਾ, ਕਹਿੰਦਾ ਮੋਦੀ ਜਿਹੜੀ ਫੌਜ ਹੈ ਉਹ ਤਾਂ ਮੋਦੀ ਸਾਹਿਬ ਦੇ ਪੈਰੀਂ ਹੱਥ ਲਾਉਂਦੀ ਹੈ, ਨਤਮਸਤਕ ਹੁੰਦੀ ਹੈ ਉਹਦੇ ਸਾਹਮਣੇ। ਨਤਮਸਤਕ ਹੋਣਾ ਤਾਂ ਪੈਰੀਂ ਹੱਥ ਤੋਂ ਵੀ ਵੱਡਾ ਹੁੰਦਾ, ਡੰਡੌਤ ਹੁੰਦੀ ਹੈ ਨਤਮਸਤਕ ਹੋਣਾ। ਸੋ ਇਸ ਕਰਕੇ ਇਹ ਜਿਹੜਾ ਕੰਮ ਹੈ ਉਹ ਕਰਾ ਰਹੇ ਨੇ ਵੀ ਸਿੱਖਾਂ ਨੂੰ ਸਿੱਖਾਂ ਨਾਲ ਹੀ ਲੜਾਓ, ਇਹਨਾਂ ਦੇ ਤਖਤਾਂ ਦੀ ਇੱਜ਼ਤ ਘਟਾਓ। ਪਹਿਲਾਂ ਇਤਿਹਾਸ ਬਦਲਤਾ, ਗੁਰਬਾਣੀ ਬਦਲਤੀ, ਉੱਥੇ ਪਟਨਾ ਸਾਹਿਬ ਨੂੰ ਕੋਈ ਇਤਰਾਜ਼ ਨਹੀਂ ਹੈ। ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸਥਾਨ ਹੈ, ਤਖਤ ਵੀ ਤਾਂ ਹੀ ਆ ਉਹ, ਨਹੀਂ ਹੋਰ ਉਹਦੀ ਕੋਈ ਗੱਲ ਨਹੀਂ ਹੈ। ਤੇ ਗੁਰੂ ਗੋਬਿੰਦ ਸਿੰਘ ਬਾਰੇ ਇਹ ਲਿਖਿਆ ਵੀ ਉਹਨਾਂ ਤਾਂ ਪੁੱਤਰਾਂ ਦੇ ਵਿੱਚ ਖੁਦਕੁਸ਼ੀ ਕਰ ਲਈ ਸੀ। ਉਹ ਤਾਂ ਮਾਤਾ ਸੁੰਦਰੀ ਤਾਂ ਬੱਚਿਆਂ ਨੂੰ ਲੈ ਕੇ ਭੱਜ ਗਈ, ਜਿਹਨਾਂ ਦਾ ਕਤਲ ਹੀ ਨਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਦੇ ਦਾਦਾ ਬਾਰੇ ਲਿਖਿਆ ਹੈ, ਪਹਿਲਾਂ ਉਹਨਾਂ ਦੇ ਪਿਤਾ ਜੀ ਬਾਰੇ ਲਿਖਿਆ ਹੈ ਵੀ ਗੁਰੂ ਤੇਗ ਬਹਾਦਰ ਜਿਹੜੇ ਨੇ ਉਹ ਤਾਂ ਲੁਟੇਰੇ ਸੀਗੇ, ਉਹ ਤਾਂ ਲੁੱਟਾਂ ਖੋਹਾਂ ਕਰਦੇ ਸੀ। ਫਿਰ ਉਹਨਾਂ ਦੇ ਦਾਦਾ ਜੀ ਸ਼੍ਰੀ ਹਰਗੋਬਿੰਦ ਸਾਹਿਬ ਬਾਰੇ ਲਿਖਿਆ ਕਿ ਜੀ ਉਹ ਤਾਂ ਜਹਾਂਗੀਰ ਦੀ ਕੈਦ ਚੋਂ ਵਾਪਸ ਆ ਕੇ ਉਹਦਾ ਇੱਕ ਸਿਪਾਹ ਸਲਾਰ ਬਣ ਗਏ ਸੀ, ਉਹਦੀ ਫੌਜ ਦੀ ਨੌਕਰੀ ਕਰੀ ਹੈ, ਸਿਪਾਹ ਸਲਾਰ ਬਣ ਕੇ ਜਹਾਂਗੀਰ ਦਾ। ਇਹ ਜੇ ਗੱਲਾਂ ਉਹਨਾਂ ਨੂੰ ਠੀਕ ਲੱਗਦੀਆਂ ਨੇ ਫਿਰ ਕਹਿ ਦੇਣ ਨਾ।
ਸੋ ਇਸ ਕਰਕੇ ਉਹ ਪਰ ਕਿਉਂਕਿ ਇੱਥੇ ਜਿਹੜੇ ਇੱਥੇ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸੀ, ਉਹਨਾਂ ਨੇ ਉਹ ਕਿਤਾਬ ਆਪ ਦੇਖੀ ਹੋਈ ਹੈ, ਪੜ੍ਹੀ ਹੋਈ ਹੈ, ਉਹਨਾਂ ਨੇ ਮੂੰਹ ਨਹੀਂ ਖੋਲ੍ਹਿਆ ਉਦੋਂ, ਨਾ ਹੁਣ ਖੋਲ੍ਹਣ। ਕਿਉਂਕਿ ਜਦ ਤੁਸੀਂ ਤਖਤ ਦੀ ਬਜਾਏ ਸਿੱਖੀ ਦੇ ਤਖਤ ਤੋਂ ਤਾਕਤ ਲੈਣ ਦੀ ਬਜਾਏ ਤਖਤ ਦਿੱਲੀ ਵਾਲੇ ਚੋਂ ਤਾਕਤ ਲੈਣੀ ਹੈ। ਸਿੱਖੀ ਦਿੱਲੀ ਤਖਤ ਦੇ ਖਿਲਾਫ ਲੜੀ ਹੈ, ਐਨ ਸੀਸ ਦਿੱਤੇ ਨੇ ਦਿੱਲੀ ਤਖਤ ਦੇ ਖਿਲਾਫ। ਚਾਹੇ ਉਹ ਬਾਬਰ ਨੇ ਆ ਕੇ ਤਖਤ ਸਾਂਭਣ ਦੀ ਕੋਸ਼ਿਸ਼ ਕਰੀ, ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰਿਆ, ਚਾਹੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਰੀ ਜਹਾਂਗੀਰ ਨੇ, ਚਾਹੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰਿਆ ਗਵਾਲੀਅਰ ਦੇ ਕਿਲ੍ਹੇ 'ਚ, ਚਾਹੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹ ਲਿਆ, ਉਹਨਾਂ ਨੇ ਸੀਸ ਦਿੱਤਾ ਬਲਕਿ, ਚਾਹੇ ਉਹ ਕਸ਼ਮੀਰੀ ਪੰਡਤਾਂ ਦੇ ਹੱਕ 'ਚ ਹੀ ਦਿੱਤਾ ਸੀ, ਤੇ ਚਾਹੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਝਗੜਾ ਸੀ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਿਆ ਗਿਆ, ਤੇ ਦਿੱਲੀ ਤਖਤ ਨਾਲ ਤਾਂ ਲੜਾਈ ਹੈ ਸਿੱਖੀ ਦੀ। ਇੱਥੇ ਅਕਾਲ ਤਖਤ ਨੂੰ ਛੱਡ ਕੇ ਦਿੱਲੀ ਤਖਤ ਨਾਲ, ਜਿਹੜੇ ਅਕਾਲ ਤਖਤ ਤੇ ਬੈਠੇ ਰਹੇ ਨੇ ਉਹ ਵੀ ਦਿੱਲੀ ਤਖਤ ਨਾਲ ਜੁੜ ਰਹੇ ਨੇ ਵੀ ਤਖਤ ਮਿਲਣਾ ਚਾਹੀਦਾ ਸਾਨੂੰ। ਸੋ ਇਸ ਕਰਕੇ ਹੁਣ ਇਹ ਤਾਂ ਸਮੱਸਿਆ ਸਿੱਖੀ 'ਚ, ਤੇ ਸਿੱਖੀ ਦੇ ਜਿਹੜੇ ਉਹ ਕਰ ਦੋ ਜੀ, ਇਹਨੂੰ ਮਾਰ ਦੋ ਜੀ, ਇਹਨੂੰ ਕੁੱਟ ਦੋ ਜੀ, ਬਥੇਰੇ ਗਰਮ ਦੇ ਇੱਥੇ ਖਾਲਿਸਤਾਨ ਤੋਂ ਬਿਨਾਂ ਨਹੀਂ ਸਰਨਾ। ਖਾਲਿਸਤਾਨ ਦਾ ਨਾਅਰਾ ਸਰਕਾਰਾਂ ਲਵਾਉਂਦੀਆਂ ਨੇ, ਕਿਉਂਕਿ ਖਾਲਿਸਤਾਨ ਦਾ ਨਾਅਰਾ ਲਾਉਣ ਤੋਂ ਬਾਅਦ ਸਿੱਖਾਂ ਨੂੰ ਕੁੱਟਣਾ ਸੌਖਾ ਹੋ ਜਾਂਦਾ ਹੈ, ਉਹਨਾਂ ਦਾ ਭੰਡੀ ਪ੍ਰਚਾਰ ਕਰਨਾ ਸੌਖਾ ਹੋ ਜਾਂਦਾ ਹੈ। ਜਿਹੜੀ ਸਿੱਖਾਂ ਦੀ ਪੱਗ ਉੱਚੀ ਹੋਈ ਸੀ ਕਿ ਇਹਨਾਂ ਨੇ ਤਾਂ ਕਰੋਨਾ ਦੇ ਵਿੱਚ ਆਕਸੀਜਨ ਉਹਨਾਂ ਲੋਕਾਂ ਨੂੰ ਵੰਡਦੇ ਰਹੇ ਨੇ ਜਿਨ੍ਹਾਂ ਨੇ ਇਹਨਾਂ ਦੇ ਕਤਲ ਕਰੇ ਸੀ, ਕਤਲੇਆਮ ਕਰਿਆ ਸੀ 84, ਤਾਂ ਵੀ ਇਹ ਵਿਤਕਰਾ ਨਹੀਂ ਕਰਦੇ। ਇਹ ਹਰ ਜਗ੍ਹਾ ਤੇ ਕੋਈ ਭੀੜ ਪੈ ਜੇ ਜਾ ਕੇ ਮਦਦ ਕਰਦੇ ਨੇ, ਚੰਗੇ ਇਨਸਾਨ ਨੇ। ਉਹ ਪੱਗ ਜਿਹੜੀ ਉਹ ਨੀਵੀਂ ਕਰਨੀ ਹੈ, ਵੀ ਇਹ ਤਾਂ ਆਪਸ ਵਿੱਚ ਲੜੀ ਜਾਂਦੇ ਨੇ ਯਾਰ, ਇਹਨਾਂ ਦਾ ਕੀ ਹੈ। ਉਹਦੇ ਵਿੱਚ ਇਹ ਆਪ ਹੀ ਇੱਕ ਲਾਈਨ ਕਹਿ ਕੇ ਮੈਂ ਇਹ ਗੱਲ ਨੂੰ ਖਤਮ ਕਰ ਰਿਹਾ, ਫਿਰ ਆਪਾਂ ਅਗਲੇ ਪੁਆਇੰਟ ਤੇ ਜਾ ਸਕਦੇ ਹਾਂ। ਇੱਕ ਜੰਗਲ ਦੇ ਵਿੱਚ ਕੋਈ ਬੰਦਾ ਗਿਆ, ਬਜ਼ੁਰਗ ਦਰਖਤ ਦੇ ਕੋਲ ਜਾ ਕੇ ਕਹਿਣ ਲੱਗਿਆ ਬਈ ਕੱਲ੍ਹ ਨੂੰ ਇਹ ਜੰਗਲ ਫਲਾਣਾ ਠੇਕੇਦਾਰ ਕੱਟਣਾ ਸ਼ੁਰੂ ਕਰੇਗਾ। ਉਹ ਕਹਿੰਦਾ ਠੇਕੇਦਾਰ ਦੀ ਕਿਆ ਹਿੰਮਤ ਹੈ? ਕਹਿੰਦਾ ਹਿੰਮਤ ਕਿਉਂ ਨਹੀਂ, ਇੰਨੇ ਉਹ ਕੁਹਾੜੇ ਬਣਾ ਰਿਹਾ। ਕਹਿੰਦਾ ਬਣਾਈ ਜਾਵੇ। ਕਹਿੰਦਾ ਆਇਰਨ ਪਈ ਹੋਈ ਹੈ, ਕੁਹਾੜੇ ਇੰਨੇ ਬਣ ਚੁੱਕੇ। ਕਹਿੰਦਾ ਬਣੀ ਜਾਣ। ਉਹ ਦੂਜੇ ਦਿਨ ਜੰਗਲ ਕੱਟਣਾ ਸ਼ੁਰੂ ਹੋ ਗਿਆ। ਜਦ ਉਹ ਕੱਟਣਾ ਸ਼ੁਰੂ ਹੋ ਗਿਆ, ਬਜ਼ੁਰਗ ਦਰਖਤ ਕੋਲ ਫੇਰ ਗਿਆ, ਕਹਿੰਦਾ ਦੇਖ ਲੈ ਕੱਟ ਰਿਹਾ। ਉਹਦੇ ਕੁਹਾੜੇ ਚੱਲ ਗਏ ਨਾ। ਕਹਿੰਦਾ ਕੁਹਾੜੇ 'ਚ ਇਹ ਦੇਖ ਹੱਥਾ ਕਿਹਦਾ ਪਿਆ ਹੋਇਆ। ਸੋ ਜਦ ਤੁਸੀਂ ਕੁਹਾੜੇ ਦਾ ਹੱਥਾ ਬਣੋਗੇ ਤੇ ਫਿਰ ਤੁਸੀਂ ਕੱਟੇ ਜਾਓਗੇ। ਸੋ ਇਹ ਕੁਹਾੜੇ ਦਾ ਹੱਥਾ ਬਣ ਰਿਹਾ।
ਤੇ ਡਾਕਟਰ ਸਾਹਿਬ, ਇਹ ਰੁਕੇਗਾ ਕਿੱਥੇ ਮਾਮਲਾ ਜਾ ਕੇ? ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਤਾਂ ਕਹਿਤਾ ਵੀ ਤੁਸੀਂ ਗਲਤ ਕੀਤਾ, ਇਲੀਗਲ ਹੈ, ਕੋਈ ਬਣਦਾ ਨਹੀਂ। ਤੇ ਇਹ ਤੋਂ ਬਾਅਦ ਰੁਕਣ ਦੀ ਸੰਭਾਵਨਾ ਹੈਗੀ ਜਾਂ ਮਾਮਲਾ ਹੋਰ ਅੱਗੇ ਵਧੇਗਾ?
ਨਹੀਂ, ਕੋਈ ਸੰਭਾਵਨਾ ਨਹੀਂ। ਜਿਹੜਾ ਬੰਦਾ ਅਕਾਲ ਤਖਤ ਦਾ ਜਥੇਦਾਰ ਰਿਹਾ ਉਹਨੂੰ ਜਸਟੀਫਾਈ ਕਰਦੇ ਨੇ ਕਿ ਜੀ ਉਹ ਕਿਉਂਕਿ ਹੁਣ ਗ੍ਰੰਥੀ ਆ, ਉਹ ਜਾ ਤਾਂ ਸਕਦਾ ਹੀ ਹੈ, ਕਿਉਂ ਨਹੀਂ ਜਾ ਸਕਦਾ, ਬੜੇ ਗ੍ਰੰਥੀ ਜਾਂਦੇ ਨੇ। ਮਤਲਬ ਕਿ ਇੱਕ ਬੰਦਾ ਅਕਾਲ ਤਖਤ ਦਾ, ਤੁਹਾਨੂੰ ਮੈਂ ਦੱਸਦਾ ਵਿਦਵਾਨਾਂ ਦਾ ਹਾਲ ਕੀ ਹੋ ਗਿਆ।
ਜਿਹੜਾ ਭਾਰਤ ਦੀ ਸਟੇਟ ਜਿਹਨੂੰ ਕਹਿੰਦੇ ਨੇ ਬੜੀ ਐਸੀ ਹੈ, ਬੜੀ ਐਸੀ ਹੈ, ਉਹਨੇ ਦੋ ਗੱਲਾਂ ਕਰੀਆਂ ਹੋਈਆਂ ਨੇ। ਇੱਕ ਤਾਂ ਜੱਜ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਨੂੰ ਲਾਇਆ ਜਾ ਸਕਦਾ, ਹਟਾਇਆ ਨਹੀਂ ਜਾ ਸਕਦਾ ਸਰਕਾਰ ਵੱਲੋਂ। ਇੱਥੇ ਅਕਾਲ ਤਖਤ ਦਾ ਜਥੇਦਾਰ ਜਿਹੜਾ ਮਰਜ਼ੀ ਲਾ ਦੇ, ਹਟਾ ਦੇ। ਦੂਜਾ ਇਹ ਹੈ ਵੀ ਜਿਹੜਾ ਹਾਈ ਕੋਰਟ ਦਾ ਜੱਜ ਰਹਿ ਗਿਆ, ਉਸ ਹਾਈ ਕੋਰਟ 'ਚੋਂ ਪ੍ਰੈਕਟਿਸ ਨਹੀਂ ਕਰ ਸਕਦਾ। ਸੁਪਰੀਮ ਕੋਰਟ ਦਾ ਜੱਜ ਸੁਪਰੀਮ ਕੋਰਟ 'ਚ ਪ੍ਰੈਕਟਿਸ ਨਹੀਂ ਕਰ ਸਕਦਾ, ਕਿਉਂਕਿ ਉਹ ਤਾਂ ਉਸ ਬੈਂਚ ਤੇ ਬੈਠਾ ਰਿਹਾ, ਉਹ ਮਾਈ ਲਾਰਡ ਨਹੀਂ ਕਹੇਗਾ। ਉਹ ਕਹਿੰਦੇ ਨਹੀਂ ਜੀ, ਉਹ ਮੈਂ ਕਹਿੰਦਾ ਉਹ ਗ੍ਰੰਥੀ ਨਾ ਵੀ ਹੋਵੇ, ਜਿਹੜਾ ਅਕਾਲ ਤਖਤ ਦਾ ਜਥੇਦਾਰ ਰਹਿ ਗਿਆ ਉਹਨੂੰ ਦੁਨਿਆਵੀ ਅਦਾਲਤ, ਜਦ ਇਹ ਕਹਿੰਦੇ ਨੇ ਵੀ ਸਾਡੀ ਅਕਾਲ ਤਖਤ ਦੀ ਅਦਾਲਤ ਹੈ ਵੀ, ਤੇ ਦੁਨਿਆਵੀ ਅਦਾਲਤ 'ਚ ਕਿਉਂ ਜਾਂਦਾ ਉਹ? ਜੇ ਉਹ ਜਾਂਦਾ ਹੈ ਤੇ ਫਿਰ ਠੀਕ ਹੈ। ਔਰ ਬੜੇ ਵਿਦਵਾਨ ਕਹਿ ਰਹੇ ਨੇ, ਸਿਆਣੇ, ਨਹੀਂ ਜੀ ਹਰ ਇੱਕ ਨੂੰ ਹੱਕ ਹੈ, ਕਿਉਂਕਿ ਉਹ ਸਿਆਸਤ ਨੂੰ ਜ਼ਿਆਦਾ ਦੇਖਦੇ ਨੇ ਇੱਕ ਦੂਜੇ ਦੇ ਨੂੰ। ਜਦੋਂ ਇੱਕ ਕਿਸੇ ਸਿਆਸਤ ਦੇ ਖਿਲਾਫ ਹੋਣ, ਇੱਕ ਦੇ ਹੱਕ 'ਚ ਹੋਣ, ਉਹ ਫਿਰ ਜਿਹਦੇ ਖਿਲਾਫ ਨੇ ਖਿਲਾਫ ਬੋਲਣਾ, ਹੱਕ 'ਚ ਆਏ ਹੱਕ 'ਚ ਬੋਲੀ ਜਾਣਾ। ਪਰ ਅਸਲ ਗੱਲ ਇਹ ਹੈ ਕਿ ਦੋ ਗੱਲਾਂ ਜੁਡੀਸ਼ਰੀ ਦੇ ਮਾਮਲੇ 'ਚ, ਹਾਲਾਂਕਿ ਇੰਨਾ ਕੁਝ ਜੁਡੀਸ਼ਰੀ 'ਚ ਹੋ ਰਿਹਾ ਹੈ, ਦੋ ਗੱਲਾਂ 'ਚ ਜਿਹੜੀ ਸਰਕਾਰ ਨੂੰ ਇਹ ਮਾੜਾ ਕਹਿੰਦੇ ਨੇ, ਜਿਹੜੀ ਬੁਰਜੂਆ ਅਦਾਲਤ ਨੂੰ ਮਾੜਾ ਕਹਿੰਦੇ ਨੇ, ਜਿਹੜੇ ਸੰਵਿਧਾਨ ਨੂੰ ਮਾੜਾ ਕਹਿੰਦੇ ਨੇ, ਉਹਨੇ ਦੋ ਗੱਲਾਂ ਕਰੀਆਂ ਹੋਈਆਂ ਨੇ ਵੀ ਇੱਕ ਤਾਂ ਜਿਹੜਾ ਉੱਥੇ ਜੱਜ ਰਹਿ ਗਿਆ ਉਸ ਹਾਈ ਕੋਰਟ 'ਚ ਪ੍ਰੈਕਟਿਸ ਨਹੀਂ ਕਰ ਸਕਦਾ, ਹਾਈ ਕੋਰਟ ਕਿਸੇ ਵੀ ਹਾਈ ਕੋਰਟ 'ਚ ਨਹੀਂ ਕਰ ਸਕੇਗਾ। ਦੂਜਾ ਉਦੋਂ ਥੱਲੇ ਵਾਲੀ 'ਚ ਕਰੂਗਾ, ਉੱਪਰਲੀ 'ਚ, ਉੱਪਰਲੀ ਉਦੋਂ ਸੁਪਰੀਮ ਕੋਰਟ ਉੱਥੇ ਕਰ ਸਕਦਾ। ਆ ਪਟਵਾਰੀਏ ਨੇ, ਪਟਵਾਰੀਆ ਕੁਛ ਦਿਨ ਹੀ ਜੱਜ ਰਿਹਾ ਸੀ ਹਾਈ ਕੋਰਟ ਦਾ ਇੱਥੇ ਪੰਜਾਬ ਹਰਿਆਣਾ ਦਾ, ਫਿਰ ਉਹਨੇ ਰਿਜ਼ਾਈਨ ਕਰਤਾ, ਫਿਰ ਹੁਣ ਦਿੱਲੀ ਜਾ ਕੇ ਪ੍ਰੈਕਟਿਸ ਕਰਦਾ, ਉਰੇ ਨਹੀਂ, ਉਰੇ ਪੇਸ਼ ਵੀ ਨਹੀਂ ਹੋਣਾ ਉਹਨੇ।
ਹਾਂਜੀ।
ਦੂਜਾ ਵੀ ਜੱਜ ਨੂੰ ਹਟਾਇਆ ਨਹੀਂ ਜਾ ਸਕਦਾ, ਲਾਇਆ ਜਾ ਸਕਦਾ, ਹਟਾਇਆ ਨਹੀਂ ਜਾ ਸਕਦਾ। ਤੀਜਾ, ਉਹਨਾਂ ਦਾ ਬਜਟ ਵੱਖਰਾ ਹੈ, ਉਹਨਾਂ ਦਾ ਥੱਲੇ ਤੱਕ ਅਧਿਕਾਰ ਜਿਹੜਾ ਜੱਜਾਂ ਦੀ ਜਿਹੜੀ ਬਦਲੀ ਕਰਦੀ ਆ ਉਹ ਪੰਜਾਬ ਸਰਕਾਰ ਨਹੀਂ ਕਰਦੀ ਥੱਲੇ ਵਾਲੇ ਜੱਜਾਂ ਦੀ। ਸੈਸ਼ਨ ਜੱਜ ਨੇ, ਐਡੀਸ਼ਨਲ ਸੈਸ਼ਨ ਜੱਜ ਨੇ, CJM ਨੇ ਤੇ JMIC ਨੇ, ਉਹਨਾਂ ਦੀਆਂ ਬਦਲੀਆਂ ਕਰਦਾ ਹੈ ਹਾਈ ਕੋਰਟ, ਉਹਨਾਂ ਦੀ ਇੰਸਪੈਕਸ਼ਨ ਵੀ ਹਾਈ ਕੋਰਟ ਕਰਦਾ ਹੈ, ਉਹਨਾਂ ਦੀਆਂ ਏਸੀ ਨਾਲ ਉਹਨਾਂ ਦੀਆਂ ਤਰੱਕੀਆਂ ਵੀ ਹਾਈ ਕੋਰਟ ਕਰਦਾ। ਸੋ ਜਿਹੜਾ ਕੰਮ ਹਾਈ ਕੋਰਟ ਦੇ ਕੋਲ ਦਿੱਤਾ ਹੋਇਆ, ਇਹਨਾਂ ਨੇ ਪ੍ਰਬੰਧ ਦੂਜਿਆਂ ਨੂੰ ਦੇ ਰੱਖਿਆ। ਸੋ ਇਸ ਕਰਕੇ ਇਹਦੇ ਵਿੱਚ ਬੜੇ ਨੁਕਸ ਨੇ। ਸਿੱਖੀ ਸੰਗਤ ਨੇ, SGPC ਨੇ ਇਹਨੂੰ ਸੂਤਰਬੱਧ ਕਰਨ ਦੇ ਵਿੱਚ ਯੋਗਦਾਨ ਪਾਉਣ ਦੀ ਬਜਾਏ ਇਹਨੂੰ ਜ਼ਿਆਦਾ ਥੱਲੇ ਲੈ ਕੇ ਗਿਆ।
ਪਰ ਹੁਣ ਤਾਂ ਕਹਿੰਦੇ ਵੀ ਅਸੀਂ ਇਹਨੂੰ ਯੋਗਦਾਨ ਪਾ ਕੇ ਸਜ਼ਾ ਮੰਗੇ, ਪਤਾ ਨਹੀਂ ਉਹ ਸਜ਼ਾਵਾਂ ਤੇ ਅਮਲ ਕਦੋਂ ਹੁੰਦਾ, ਇਹ ਦੇਖਣਾ ਹੋਏਗਾ।
ਉਹ ਯੋਗਦਾਨ ਨਾ, ਇਹ ਤੇ ਮੈਂ ਇੱਕ ਗੱਲ ਕਹਿ ਦਿੰਦਾ, ਯੋਗਦਾਨ ਗੱਲਾਂ ਨਾਲ ਨਹੀਂ ਪੈਂਦਾ।
ਹਾਂ।
ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਗੱਲੀਂ ਹਉ ਸੁਹਾਗਣ ਭੈਣੇ ਕੰਤ ਨ ਕਬਹੂ ਮੈਂ ਮਿਲਿਆ। ਇਹ ਗੱਲਾਂ ਨਾਲ ਸੁਹਾਗਣ ਨੇ। ਜਿੱਥੇ ਬਾਬਾ ਧੁੰਮਾ ਨੇ ਕਹਿਤਾ ਕਿ RSS ਨੂੰ ਵੋਟ ਪਾਓ, ਔਰ ਬਾਬਾ ਧੁੰਮਾ ਐਤਕੀ ਪੂਰਾ ਚੌਧਰੀ ਸੀ ਉੱਥੇ, ਜਿਹੜਾ 6 ਜੂਨ ਨੂੰ ਇਹ ਮਨਾਇਆ, ਇੱਥੋਂ ਹੀ ਪਤਾ ਲੱਗਦਾ ਹੈ ਵੀ ਕਿੰਨੇ ਕੁ ਨੇ, ਕਿਉਂਕਿ ਸੰਗਤ ਵਿੱਚ ਤਾਂ ਜਾ ਨਹੀਂ ਰਹੇ, ਸੰਗਤ 'ਚ ਜਾਣ ਤੋਂ ਝਿਜਕਦੇ ਨੇ।
ਇਸ ਕਰਕੇ ਗੜਬੜ ਹੈ। ਸੰਗਤ 'ਚ ਨਹੀਂ ਤੁਸੀਂ ਜਾਣਾ, ਤੁਸੀਂ ਆਪਣਾ ਹੁਕਮ ਚਲਾਉਣਾ ਹੈ। ਤੁਸੀਂ ਵੀ ਹੁਕਮਰਾਨ ਬਣ ਕੇ ਬਹਿ ਗਏ, ਤੁਸੀਂ ਸੇਵਕ ਬਣ ਕੇ ਤਾਂ ਬੈਠੇ ਹੀ ਨਹੀਂ। ਤੁਸੀਂ ਜਥੇਦਾਰ, ਜਥੇਦਾਰ ਦਾ ਮਤਲਬ ਕੀ? ਉਹਦੇ ਥੱਲੇ ਕੋਈ ਜਥਾ ਤਾਂ ਹੋਣਾ ਚਾਹੀਦਾ। ਜਥਾ ਹੈ ਨਹੀਂ, ਜਥੇਦਾਰ ਬਣ।